ਤਾਂ ਇਹ ਗੋਲਿਆਂ ਦੀ ਆਵਾਜ਼ ਤੁਹਾਨੂੰ ਨਜ਼ਰ ਆ ਰਹੀ ਹੈ, ਕਿਸ ਤਰੀਕੇ ਨਾਲ ਬਲਾਸਟ ਕੀਤੇ ਜਾ ਰਹੇ ਨੇ। ਗੋਲਿਆਂ ਦੇ ਨਾਲ ਕਿਸਾਨਾਂ ਨੂੰ ਭਜਾਉਣ ਦੀ ਕੋਸ਼ਿਸ਼, ਜ਼ਖਮੀ ਹੋ ਰਹੇ ਨੇ ਕਿਸਾਨ, ਜ਼ਖਮੀ ਕਿਸਾਨ। ਕਿਸ ਤਰੀਕੇ ਦੇ ਨਾਲ ਬੰਬਬਾਰੀ ਇੱਥੇ ਨਜ਼ਰ ਆ ਰਹੀ ਹੈ, ਧਮਾਕਿਆਂ ਦੀ ਆਵਾਜ਼ ਤੁਸੀਂ ਦੇਖ ਸਕਦੇ ਹੋ। ਕਿਸ ਤਰੀਕੇ ਦੇ ਜੋ ਹਾਲਾਤ ਇੱਥੇ ਬਣ ਚੁੱਕੇ ਨੇ। ਇਹ ਬਜ਼ੁਰਗ ਜਿਹੜੇ ਨੇ 70-70 ਸਾਲ ਦੇ ਬਜ਼ੁਰਗ, ਲਾਈਨਾਂ ਜਿਹੜੀਆਂ ਲੱਗ ਚੁੱਕੀਆਂ, ਐਂਬੂਲੈਂਸ ਜਿਹੜੀਆਂ ਘੱਟ ਪੈ ਚੁੱਕੀਆਂ ਨੇ, ਪਰ ਕਿਸਾਨ ਜਿਹੜੇ ਨੇ ਇੱਥੇ ਜ਼ਖਮੀ ਹੋ ਚੁੱਕੇ ਨੇ। ਤਾਂ ਇਹ ਜ਼ਖਮੀ ਹੋ ਚੁੱਕੇ ਨੇ ਕਿਸਾਨ, ਕੀ ਹਾਲਾਤ ਬਣ ਚੁੱਕੇ ਨੇ ਇੱਥੇ ਦੇਖ ਸਕਦੇ ਹੋ ਤੁਸੀਂ। ਸ਼ੰਭੂ ਬਾਰਡਰ ਦੇ ਹਾਲਾਤ ਨੇ ਇਹ, ਜੋ ਕਿਸਾਨ ਫੱਟੜ ਹੋਏ ਨੇ। ਲਾਈਨਾਂ ਦੇ ਵਿੱਚ ਲਾਈਨਾਂ ਲੱਗ ਚੁੱਕੀਆਂ ਨੇ, ਲਾਈਨਾਂ ਲੱਗ ਚੁੱਕੀਆਂ ਨੇ। ਐਂਬੂਲੈਂਸ ਜਿਹੜੀਆਂ ਨੇ, 5 ਐਂਬੂਲੈਂਸਾਂ ਇੱਥੇ ਖੜੀਆਂ ਸੀ, ਐਂਬੂਲੈਂਸਾਂ ਦੀ ਘਾਟ ਹੋ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣ ਚੁੱਕੇ, ਉਹ ਹਾਲਾਤ ਕਿਸੇ ਤੋਂ ਲੁਕੇ ਨਜ਼ਰ ਨਹੀਂ ਆ ਰਹੇ। ਤਾਂ ਇਹ ਜਿਹੜੇ ਕਿਸਾਨ ਨਾਲ ਲਗਾਤਾਰ ਫੱਟੜ ਹੁੰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਲਗਾਤਾਰ ਖਦੇੜਿਆ ਜਾ ਰਿਹਾ ਕਿਸਾਨਾਂ ਨੂੰ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗਈਆਂ ਨੇ, ਕਿਉਂਕਿ ਜੋ ਹਾਲਾਤ ਇੱਥੇ ਬਣੇ ਨੇ ਉਹ ਹਾਲਾਤ ਕਿਸੇ ਤੋਂ ਲੁਕੇ ਨਹੀਂ ਆ।
ਰਸਤਾ ਛੱਡ ਦਿੱਤਾ ਜਾਵੇ।
ਅੱਜ ਦੇ ਹਾਲਾਤ ਜਿਹੜੇ ਨੇ ਉਹ ਬਲਾਸਟ ਕੀਤੇ ਨੇ, ਬਲਾਸਟ
ਇਹ ਬੀਜੇਪੀ ਸਰਕਾਰ ਦਾ ਚਿਹਰਾ ਜਿਹੜਾ ਨੰਗਾ ਹੋ ਰਿਹਾ ਹੈ ਤੇ ਘੱਟੋ ਘੱਟ 6 ਤੋਂ 7 ਕਿਸਾਨ ਜਿਹੜੇ ਨੇ ਉਹ ਸਿੱਧੀਆਂ ਗੋਲੀਆਂ ਮਾਰ ਕੇ ਔਰ ਸਿੱਧਾ ਅਟੈਕ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ।
ਕਿਸ ਤਰੀਕੇ ਮਾਹੌਲ ਜਿਹੜਾ ਆ ਸ਼ੰਭੂ ਬਾਰਡਰ ਦੇ ਉੱਤੇ ਬਣ ਚੁੱਕਿਆ। ਇਹ ਪਾਣੀ ਜਿਹੜਾ ਨਜ਼ਰ ਆ ਰਿਹਾ, ਇਹ ਪਾਣੀ ਦੀਆਂ ਬੁਛਾੜਾਂ ਸਾਹਮਣੇ ਤੋਂ ਮਾਰੀਆਂ।
ਤੇ ਮੈਂ ਰੈਸਕਿਊ ਟੀਮ ਨੂੰ ਬੇਨਤੀ ਕਰਾਂਗਾ, ਬੜੇ ਮੁਸਤੈਦੀ ਨਾਲ ਜਿਵੇਂ ਜਿਵੇਂ ਬਸਾਈਆਂ ਸਭ ਕਹਿਣ, ਉਹ ਸਾਰਿਆਂ ਨੂੰ ਬੇਨਤੀ ਆ ਵੀ ਐਂਬੂਲੈਂਸ ਜਿਹੜੇ ਆ ਉਹ ਹੋਰ ਭੇਜੇ ਜਾਣ।
ਇੱਕ ਹੋਰ ਕਿਸਾਨ ਜਿਹੜਾ ਆ ਜ਼ਖਮੀ ਹੋਇਆ, ਇਹ ਨਜ਼ਰ ਆ ਰਿਹਾ ਤੁਹਾਨੂੰ, ਕਿਸਾਨ ਜ਼ਖਮੀ ਹੋ ਚੁੱਕਿਆ। ਵਾਹਿਗੁਰੂ ਮਿਹਰ ਕਰੇ ਕਿਸਾਨਾਂ ਦੇ ਉੱਤੇ। ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਇਹ ਬਣ ਚੁੱਕੇ ਨੇ ਸ਼ੰਭੂ ਬਾਰਡਰ ਦੇ ਉੱਤੇ।
ਐਂਬੂਲੈਂਸ ਤੇ ਜਿਹੜੀ ਆਪਣੀਆਂ ਪ੍ਰਾਈਵੇਟ ਗੱਡੀਆਂ ਨੇ ਉਹਨਾਂ ਨੂੰ ਗੇਟ ਤੋਂ ਐਂਟਰੀ ਕਰਨ ਦਿੱਤੀ ਜਾਵੇ ਪ੍ਰਾਈਵੇਟ ਗੱਡੀਆਂ ਨੂੰ।
ਕਦੇ ਹੰਝੂ ਗੈਸ ਦੇ ਗੋਲੇ, 101 ਵੱਡੀ ਜਿਹੜਾ ਜੱਥਾ ਜਿਹੜਾ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਜਿਹੜਾ ਕੀਤਾ ਗਿਆ।
ਇਹ ਬੇਨਤੀ ਪ੍ਰਵਾਨ ਕੀਤੀ ਜਾਵੇ। ਜਿਹੜੇ ਇੱਥੇ ਗੇਟ ਐਂਟਰੀ ਤੇ ਖੜੇ ਨੇ ਵੀਰ ਸਤਿਕਾਰਯੋਗ, ਉਹਨਾਂ ਨੂੰ ਬੇਨਤੀ ਪ੍ਰਾਈਵੇਟ ਗੱਡੀਆਂ ਬੱਸ ਵਹੀਕਲ ਹੋਰ ਅੱਗੇ ਲਿਆਂਦੀਆਂ ਜਾਣ।
ਅੱਜ ਬਲਾਸਟ ਕੀਤੇ ਗਏ, ਦੋਨਾਂ ਸਾਈਡ ਤੋਂ ਬਲਾਸਟ ਹੋਏ, ਦੋਨੋਂ ਸਾਈਡ ਤੋਂ ਬਲਾਸਟ ਕੀਤੇ ਗਏ। ਤੇ ਇਧਰਲੇ ਪਾਸੇ ਮੈਂ ਤਸਵੀਰ ਦਿਖਾਉਣਾ ਚਾਹਾਂਗਾ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਆਹ ਕਿਸਾਨ ਖੜੇ ਨੇ, ਇਹਨਾਂ ਕਿਸਾਨਾਂ ਦੇ ਉੱਤੇ ਵੀ ਹੰਝੂ ਗੈਸ ਦੇ ਗੋਲੇ ਮਾਰੇ ਗਏ, ਦੇਖ ਸਕਦੇ ਹੋ, ਨਜ਼ਰ ਆ ਰਿਹਾ ਤੁਹਾਨੂੰ। ਧਾਰ ਹੁੰਦਾ ਹੋਇਆ ਬਲਾਸਟ ਵੱਡੇ ਵੱਡੇ ਸੁੱਟੇ ਗਏ, ਮੀਡੀਆ ਕਰਮੀਆਂ ਦੇ ਉੱਤੇ ਵੀ ਜਿਹੜੇ ਨੇ ਗੋਲੇ ਸੁੱਟੇ ਗਏ, ਬਲਾਸਟ ਕੀਤਾ ਗਿਆ। ਤਾਂ ਇਹ ਨਜ਼ਰ ਆ ਰਿਹਾ ਤੁਹਾਨੂੰ। ਪਰ ਕਿਸਾਨਾਂ ਦੇ ਹੌਸਲੇ ਜਿਹੜੇ ਨੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਸ ਤਰੀਕੇ ਦੇ ਹੌਸਲੇ ਜਿਹੜੇ ਨੇ ਕਿਸਾਨਾਂ ਦੇ ਨੇ। ਕੀ ਹਾਲਾਤ ਅੱਜ ਆਹ ਦੇਖ ਸਕਦੇ ਹੋ, ਪਾਣੀ ਜਿਹੜਾ ਆ ਇੱਥੇ ਕਿਸ ਤਰੀਕੇ ਦੇ ਨਾਲ ਨਜ਼ਰ ਆ ਰਿਹਾ ਇਹ ਪਾਣੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਦੂਜੇ ਪਾਸੇ ਜੋ ਕਿਸਾਨ ਖੜੇ ਸੀ ਉਹਨਾਂ ਦੇ ਉੱਤੇ ਵੀ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ, ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਕਿਸਾਨ ਖੜੇ ਨੇ। ਹਾਲਾਂਕਿ ਇਹ ਕਿਸਾਨ ਕੋਈ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਸੀ ਕਰ ਰਹੇ, ਹਾਲਾਂਕਿ ਇਹ ਕਿਸਾਨ ਕੋਈ ਅਜਿਹਾ ਹੱਲਾ ਗੁੱਲਾ ਨਹੀਂ ਸੀ ਕਰ ਰਹੇ, ਪਰ ਇਸ ਤਰੀਕੇ ਦੇ ਨਾਲ ਖੜੇ ਖੜੋਤੇ ਕਿਸਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਮਾਰੇ ਜਾ ਰਹੇ ਨੇ। ਤਾਂ ਤਸਵੀਰਾਂ ਨਜ਼ਰ ਆ ਰਹੀਆਂ ਫਿਰ ਤੋਂ ਕਿਸਾਨਾਂ ਨੂੰ ਖਦੇੜਨ ਦੀ, ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ
ਭਾਈ ਸਾਹਿਬ
ਕਿਸ ਤਰੀਕੇ।
ਕਿਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲਿਆਂ ਤੋਂ ਬਾਅਦ ਤਾਂ ਇਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦੇ ਨਾਲ ਧੂੰਆਂ ਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਮੀਡੀਆ ਪਰਸਨਾਂ ਦੇ ਉੱਤੇ ਵੀ, ਤਾਂ ਕੋਈ ਵੀ ਲਿਹਾਜ਼ ਕਿਸੇ ਦੀ ਨਹੀਂ ਆ। ਜਿਹੜੇ ਕਿਸਾਨ ਅੱਗੇ ਗਏ ਨੇ ਤਾਂ ਉਹਨਾਂ ਦੇ ਉੱਤੇ ਵੀ, ਜੋ ਮੀਡੀਆ ਵਾਲੇ ਨੇ ਉਹਨਾਂ ਦੇ ਉੱਤੇ ਵੀ ਇਸ ਤਰੀਕੇ ਦਾ ਤਸ਼ੱਦਦ ਜਿਹੜਾ ਆ ਹਰਿਆਣਾ ਦੀ ਸਰਕਾਰ ਦੇ ਵੱਲੋਂ, ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਇੱਥੇ ਹਾਲਾਤ ਬਣੇ ਨੇ। ਹਾਲਾਤ ਜੋ ਵੀ ਹੋਣਗੇ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ।